ਦੋ ਹੀ ਪਾਰਟੀਆਂ ਸੀ ਬਾਰੀ ਇੱਕ ਦੀ ਆਉਂਦੀ ਸੀ ਉਹਨਾਂ ਨੂੰ ਪਤਾ ਸੀ ਲੋਕ ਜਾਣਗੇ ਕਿੱਥੇ ਹੁਣ ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ کہیں ਲੋਕ ਕਿੱਥੇ ਜਾਣਗੇ ਜੀ ਲੋਕ ਫਸੇ ਬੈ ਸੀ ਹੁਣ ਤੀਜਾ ਆਇਆ ਤਾਂ ਹੁਣ ਇਹਨਾਂ ਦਾ ਕੰਮ ਗਲਿਆ ਤਾਂ ਤਾਂ ਇਹ ਤਾਂ ਰੋਈ ਜਾਂਦੇ ਆ ਸੁਖਵੀਰ ਬਾਲ ਦੀ ਵੀਡੀਓ ਜੀ ਨਹੀਂ ਸੁਣੀ ਚੰਗੀ ਪਲੀ ਕਹਿੰਦਾ ਗੱਡੀ ਲਈ ਤੇ ਚੜ ਗਈ ਸੀ ਆ ਛੜੂ ਵਾਲਿਆਂ ਨੇ ਪੰਗਾ ਪਾਤਾ ਲੈ ਦੱਸ ਪੰਗਾ ਪਾਤਾ ਜਿਆਦਾ ਸੀ ਕੁਝ ਨੁਕਸਾਨ ਕਰਤਾ ਆ ਯਾਰ ਉਹ ਤੜਕੀ ਮੈਨੂੰ ਵਾਲਾ ਕੱਢਣ ਲੱਗ ਜਾਂਦੇ ਉਹ ਕੋ ਆਪਣਾ ਗੁਰੰਦਾ ਬਾਜਵੇ ਰੰਦਾ ਆਵੇ ਹੋਰੀ ਚੰਨੀ ਹੋਰੀ ਮੈਨੂੰ ਆ ਘੜ ਲੈ ਜਾਂਦੇ ਤੜਕੀ ਮੈਂ ਕੀ ਮਾਰਾ ਕਰਤਾ ਮੈਂ ਦੱਸਤਾ ਦਿਓ ਬਸ ਇਹੀ ਦੁੱਖ ਉਹਨਾਂ ਨੂੰ ਕਿ ਜੇ ਆਮਕਰਾਂ ਦਾ ਮੁੰਡਾ ਮੁੱਖ ਮੰਤਰੀ ਦੀ ਕੁਰਸੀ ਤੇ ਕੌਣ ਬੈ ਗਿਆ ਆਮਕਰਾਂ ਦੇ ਧੀਆ ਪੁੱਤ ਐ ਐਮਐਲਏ ਐਮਪੀ ਕਿਉਂ ਬਣ ਗਏ ਇੱਥੇ ਤਾਂ ਸਾਡੇ 30 ਪੁੱਤ ਬੈੰਦੇ ਹੁੰਦੇ ਆ ਬਸ ਹੁਣ ਜੇ ਥੋੜੇ ਜਿਵਾਕ ਨਲਾਇਕ ਨਿਕਲੇ ਤੇ ਮੇਰੇ ਕੀ ਕਸੂਰੇ ਬਈ ਦੇਖ ਲਓ ਸਾਰਿਆਂ ਦੇ ਉਹੀ ਨੇ ਉਹ ਪਹਾੜਾ ਪੂੜਾ ਚ ਪੜਾਏ ਨੇ ਗਨਮੈਨ ਜਿਹੜਾ ਗਨਮੈਨ ਨਾਲ ਪੜਨ ਜਾਂਦਾ ਹੋਵੇ ਪਹਿਲੀ ਦੂਜੀ ਤੀਜੀ ਕਲਾਸ ਚ ਉਹ ਕੀ ਕਰ ਲੂ ਬਾਈ ਉਹ ਤਾਂ ਫਿਰ ਤਾਂ ਹੀ ਮਲੂਮ ਉਹ ਥੱਲੇ ਵਾਲਾ ਪਤਾ ਹੀ ਨਹੀਂ ਹੋਊਗਾ ਉਹਨੂੰ ਅਸੀਂ ਪਹਿਲੀ ਦੂਜੀ ਤੀਜੀ ਕਲਾਸ ਚ ਜਾਂਦੇ ਰਹੇ ਆਂ ਬੋਰੀਆਂ ਲੈ ਕੇ ਆਪ ਕੈਦੇ ਸੁਲੇਟਾਂ ਫੱਟੀਆਂ ਅੱਧੀਆਂ ਫੱਟੀਆਂ ਤਾਂ ਲੜਨ ਵੇਲੇ ਤੋੜੀਆਂ ਨੇ ਸਰਕਾਰੀ ਸਕੂਲਾਂ ਚ ਪੜੇ ਆਂ ਫੇਸ ਕਰਕੇ ਇੰਨਾ ਨਾਲ ਆਪਣਾ ਕੋਈ ਮੁਕਾਬਲਾ ਨਹੀਂ ਆਪਾਂ ਉੱਪਰਾਂ ਇਹਨੂੰ ਕੱਖ ਨਹੀਂ ਪਤਾ ਵੀ ਧਰਤੀ ਕਿੱਥੇ ਐ ਨਾ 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 ਪਹਾੜਾਂ 'ਚ ਹੀ ਰਹੇ ਐ ਸਰਕਾਰੀਅਨ ਤੇ ਕਾਨਵੈਂਟੇਰੀਅਨ ਫਰਕ ਐ ਨਾ ਜੇ ਇਹ ਸਾਰੇ ਪੜੇ ਕੋਈ ਕੋਈ ਸਨਾਵਰ ਪੜਿਆ ਕੋਈ ਦੂਨ ਪੜਿਆ ਕੋਈ ਕਿਤੇ ਕੋਈ ਕਿਤੇ ਕੋਈ ਕਿਤੇ ਮੈਂ ਪਾਰਲੀਮੈਂਟ ਮੈਂ ਉੱਥੇ ਵਿਧਾਨ ਸਭਾ 'ਚ ਪੁੱਛ ਕਹਿੰਦਾ ਨਾ ਨਾ ਵੀ ਪੰਜਾਬੀ ਆਉਂਦੀ ਐ 5 ਮਿੰਟ ਪੰਜਾਬੀ ਬੋਲ ਕੇ ਦਿਖਾਓ ਨਾ ਜਦੋਂ ਝੂਠ ਬੋਲਣਾ ਹੋਵੇ ਉਹ ਦੀ ਅੰਗਰੇਜ਼ੀ ਚ ਹੋ ਜਾਂਦੇ ਉਹ ਤਾਂ ਕਿ ਲੋਕਾਂ ਨੂੰ ਸਮਝ ਨਾ ਆਵੇ ਬਸ ਇਹ ਸਮਝ ਲਿਆ ਕਰੋ ਜਦੋਂ ਅੰਗਰੇਜ਼ੀ ਬੋਲਦੇ ਸਮਝ ਨਾ ਝੂਠ ਬੋਲਦੇ ਆ ਤਾਂ ਕਿ ਲੋਕਾਂ ਨੂੰ ਸਮਝ ਨਾ ਆਵੇ oh this is uh, very good but uh, we do enough uh, in my government i take a decision that ਬਸ ਭਾਣਾ ਇੱਕ ਪਤਾ ਨਹੀਂ ਕੀ ਗੀਂ ਦਾ ਯਾਰ ਸਿੱਧਾ ਕਹੋ ਯਾਰ ਵੀ ਅਸੀਂ ਆਂ ਫੈਸਲਾ ਨਹੀਂ ਲੈ ਸਕੇ ਜਾਂ ਅਸੀਂ ਫੈਸਲਾ ਲੈ ਲਿਆ ਸੀ ਸਾਰੇ ਸਿਆਪੇ ਤਾਂ ਇਹਨਾਂ ਦੇ ਪਾਏ ਹੋਏ ਆ 70 ਸਾਲ ਤੋਂ ਸਰਕਾਰ ਕੀ ਦੀ ਸੀ ਇਹਨਾਂ ਦੀ ਸੀ ਕੰਡੇ ਕੌਣ ਚੁਗਿ ਜਾਨੇ ਆ ਸਾਪਾ ਚੁਗਿ ਜਾਨੇ ਆ ਸਾਰੇ ਕਾਨੂੰਨ ਇਹਨਾਂ ਨੇ ਬਣਾਏ ਆ ਗਰੀਬਾਂ ਦੇ ਵਿਰੋਧੀ ਕਾਨੂੰਨ ਨੇ ਸਾਰੇ ਕੋਈ ਫਾਈਲ ਮੇਰੇ ਕੋਲੇ ਆਵੇ ਮੈਨੂੰ ਆਇ ਲੱਗਦਾ ਉਹ ਲੋਕਾਂ ਦੇ ਲਹੂ ਨਾਲ ਲਿਖੀ ਹੋਈ ਏ ਯਾਰ ਉਹਨੂੰ ਬਦਲੋ ਯਾਰ ਓਏ ਗਰੀਬਾਂ ਦੇ ਹੱਕ ਵਿੱਚ ਕੋਈ ਫੈਸਲਾ ਕਰੋ ਯਾਰ ਹੁਣੇ ਅੱਜ ਵੀ ਮੈਂ ਅੰਮ੍ਰਿਤਸਰ ਜਾ ਕੇ ਆਇਆ ਹਾਂ 4727 ਪਰਿਵਾਰ ਹੈ ਐਸਸੀ ਪਰਿਵਾਰ ਹੈ ਗਰੀ ਪਰਵਾਰ 68 ਕਰੋੜ ਦਾ ਕਰਜ਼ਾ ਖੜਾ ਜੀ ਉਹ 20 ਸਾਲਾਂ ਦਾ ਹੁਣ ਨਹੀਂ ਮੋੜ ਸਕੇ ਕੋਈ ਕਬੀਲਦਾਰੀ ਲਈ ਤੋ ਲੈ ਗਈ ਜਾਂ ਪ੍ਰਮਾਤਮਾ ਨਾਲ ਪਾਣਾ ਵਾਪਰ ਗਿਆ ਕਿ ਕਮਾਊ ਬੰਦੇ ਦਾ ਐਕਸੀਡੈਂਟ ਹੋ ਗਿਆ ਜਾਂ ਕੋਈ ਬਿਮਾਰੀ ਆ ਗਈ ਘਰ 'ਚ ਨਹੀਂ ਮੋੜ ਸਕੇ ਪਰ ਕਰਜ਼ਾ ਸਿਰ ਤੇ ਲਟਕਦਾ ਅਸੀਂ ਸਾਰੇ ਹੀ ਮਾਫ਼ ਕਰਤਾ ਜੀ ਯਾਰ ਤੁਸੀਂ ਪਹਿਲਾਂ ਬੇਫਿਕਰੀ ਵਾਲੀ ਜ਼ਿੰਦਗੀ 'ਚ ਹੋ ਅਸੀਂ ਦੇ ਦਾਂਗੇ ਕੋਈ ਗੱਲ ਐਡੇ ਐਡੇ ਵੱਡਿਆਂ ਵੱਡਿਆਂ ਦੇ ਮਾਫ਼ ਕਰੀ ਜਾਂਦੇ ਯਾਰ ਗਰੀਬਾਂ ਦਾ ਕੀ ਕਸੂਰ ਹੈ ਸਹੀ ਤੁਹਾਡੇ ਨਾਲ ਖੜਾ ਇਹਨਾਂ ਤੇ ਕਦੇ ਨਾ ਯਕੀਨ ਕਰਿਓ ਇਹਨਾਂ ਦੀਆਂ ਗੱਲਾਂ ਇਹਹ ਜੀਆਂ ਵੀ ਤੁਹਾਨੂੰ ਲੱਗੂਗਾ ਵੀ ਪਤਾ ਨਹੀਂ ਇਹ ਹੀ ਸੱਚੇ ਨੇ ਧਰਤੀ ਤੇ ਔਰ ਗੱਲਾਂ 'ਚ ਹੈ ਕੱਖ ਨਹੀਂ ਜੇ ਦੇਖ ਲਉ ਇਕੋ ਲਿਖੀਏ ਕਿਸੇ ਨੇ ਬਸ ਸੋਚ ਫਰਕ ਹੀ ਪਾਉਣਾ ਹੁੰਦਾ ਥੋੜਾ ਜਿਹਾ ਉਹਦੇ ਨਾਲ ਹੀ ਆਪਾਂ ਉਹਨਾਂ ਦੀਆਂ ਗੱਲਾਂ ਚ ਆ ਜਾਣੇ ਕਿ ਰਾਵੀ 'ਚੋਂ ਨਿਕਲੀਆਂ ਤਿੰਨ ਨਹਿਰਾਂ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗੈ ਨਾ ਇਹਦਾ ਮਤਲਬ ਤਿੰਨ ਹੀ ਸੁੱਕੀਆਂ ਨੇ ਯਾਰ ਹੁਣ ਦੋ ਸੁੱਕੀਆਂ ਕਹਤਿਆਂ ਇੱਕ ਵਗੈ ਨਾ ਉਹ ਵੀ ਸੁੱਕੀ ਆ ਫਿਰ ਇਹਦਾ ਮਤਲਬ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਸੁਖਵੀਰ ਬਾਲਾ ਜੀ ਹੋਰਾਂ ਦੇ ਬਾਸ਼ਨ ਸੁਣ ਲਿਓ ਕੀ ਐ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗੈ ਨਾ ਜਿਹੜੀ ਵਗੈ ਨਾ ਉਹ ਚ ਨਹਾਉਣ ਗਏ ਤਿੰਨ ਬੰਦੇ ਲੈ ਪਹਿਲੇ ਵਗਦੀ ਹੋਈ ਨਹੀਂ ਉਹ ਚ ਨਹਾਉਣ ਕਿਵੇਂ ਚਲੇ ਜਾਣਗੇ ਯਾਰ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗਈ ਨਾ ਜਿਹੜੀ ਵਗਈ ਨਾ ਉਹ ਚ ਨਾਉਣ ਗਏ ਤਿੰਨ ਬੰਦੇ ਦੋ ਡੁੱਬ ਗਏ ਇੱਕ ਲੱਭੇ ਹੀ ਨਾ ਤੇ ਤਿੰਨੇ ਹੀ ਡੁੱਬ ਗਏ ਹੋਣਗੇ ਯਾਰ ਪਰ ਦੋ ਗਏ ਯਾਰ ਜਿਹੜਾ ਲੱਭੇ ਹੀ ਨਾ ਉਹਨੂੰ ਲੱਭੀਆਂ ਤਿੰਨ ਗਾਵਾਂ ਦੋ ਫੰਡਰਾਂ ਇੱਕ ਸੂਏ ਹੀ ਨਾ ਜਿਹੜੀ ਸੂਏ ਹੀ ਨਾ ਉਹਨੇ ਦੇ ਉੱਤੇ ਤਿੰਨ ਬੱਚੇ ਲੈ ਨਾਲੇ ਕਹਿੰਦੇ ਸੋਦੇ ਨੇ ਜਿਹੜੀ ਸੂਏ ਹੀ ਨਾ ਉਹਨੇ ਦੇ ਉੱਤੇ ਤਿੰਨ ਬੱਚੇ ਦੋ ਲਾਂਗੜੇ ਇੱਕ ਉੱਠੇ ਹੀ ਨਾ ਜਿਹੜਾ ਉੱਠੇ ਹੀ ਨਾ ਉਹਦੀ ਕੀਮਤ 3 ਰੁਪਏ 2 ਖੋਟੇ 1 ਚੱਲੇ ਨਾ ਜਿਹੜਾ ਚੱਲੇ ਨਾ ਉਹਨੂੰ ਦੇਖਣ ਆਏ 3 ਸੁਨਿਆਰੇ 2 ਅੰਨੇ 1 ਨੂੰ ਦਿਸੇ ਨਾ ਜਿਹਨੂੰ ਦਿਸੇ ਨਾ ਉਹਦੇ ਮਾਰੀਆਂ 3 ਮੁਕੀਆਂ 2 ਖੁੱਸ ਗਈਆਂ 1 ਬੱਜੀ ਨਾ ਲੈ ਆ ਬਾਸ਼ਨ ਇਹਨਾਂ ਦਾ ਕੱਕ ਹੈ ਕਿ ਜੀ ਕੁਝ ਇਹਦੇ ਕੁਝ ਨਿਕਲੇ ਆ ਚੋਂ ਹਰ ਗੱਲ 'ਚ ਮੁੱਕਰ ਜਾਂਦੇ ਆ